ਹਾਂਜੀ, ਵੱਟਾਂ ਪਾਉਣ ਤੋਂ ਬਾਅਦ ਆਪਾਂ ਪਨੀਰੀ ਵਾਲੇ ਥਾਂ ਦੀ ਮਿਣਤੀ ਕਰਾਂਗੇ, ਕਿਉਂਕਿ ਕੱਲੀ ਕੱਲੀ ਕਿਆਰੀ ਵਿੱਚ ਵੱਖਰਾ ਵੱਖਰਾ ਬੀਜ ਬੀਜਣਾ ਹੁੰਦਾ ਆ। ਤੇ ਆਪਾਂ ਇਹਦੇ ਵਾਸਤੇ ਜਰੀਬ ਐਪ ਦੀ ਵਰਤੋਂ ਕਰਾਂਗੇ। ਜਰੀਬ ਐਪ ਓਪਨ ਕਰਨ ਤੋਂ ਬਾਅਦ, ਲੈਂਡ ਮੇਜ਼ਰਮੈਂਟ ਤੋਂ ਕਲਿੱਕ ਕਰਨ ਤੋਂ ਬਾਅਦ ਆਟੋ ਵਾਕ ਨੂੰ ਆਪਾਂ ਸਟਾਰਟ ਕਰਾਂਗੇ। ਆਟੋ ਵਾਕ ਦਾ ਮਤਲਬ ਇਹ ਹੁੰਦਾ ਕਿ ਜਿਹੜਾ ਆਪਣਾ ਖਿੱਤਾ ਆ ਜਾਂ ਕਿਆਰੀ ਆ, ਉਹਦੇ ਆਪਾਂ ਚਾਰ ਚੁਫੇਰੇ ਘੁੰਮਣਾ ਹੁੰਦਾ ਆ। ਇੱਕ ਖੂੰਜੇ ਤੋਂ ਮੰਨ ਲਓ ਆਪਾਂ ਸਟਾਰਟ ਕਰਕੇ ਤੁਰ ਪੈਣਾ ਆ, ਉਸੇ ਖੂੰਜੇ 'ਤੇ ਆਣ ਕੇ ਸਟਾਪ ਕਰ ਦੇਣਾ ਆ। ਜਿੱਦਾਂ ਹੁਣ ਆਪਾਂ ਤੁਰੇ ਜਾਂਦੇ ਹਾਂ, ਉਹ ਮਤਲਬ ਉਹ ਦਿਖਦਾ ਪਿਆ ਵਿੱਚ ਜਿਹੜਾ ਰੰਗ ਨੀਲਾ ਨੀਲਾ ਜਿਹਾ ਹੋਈ ਜਾਂਦਾ ਆ, ਉਹ ਸਮਝ ਲਓ ਆਪਾਂ ਮਤਲਬ ਮਾਰਕਿੰਗ ਹੋ ਰਹੀ ਉਹਦੀ। ਤੇ ਜਦੋਂ ਪੂਰੀ ਮਾਰਕਿੰਗ ਹੋ ਗਈ, ਉਸ ਤੋਂ ਬਾਅਦ ਤੁਹਾਨੂੰ ਜ਼ੂਮ ਕਰਕੇ ਵੀ ਦਿਖਾ ਲਾਂਗੇ। ਤੇ ਆਹ ਜਿੱਥੇ ਉਹ ਲਾਲ ਜਿਹਾ ਲੱਗਾ, ਉੱਥੇ ਆਣ ਕੇ ਉੱਥੋਂ ਸਟਾਰਟ ਕੀਤਾ, ਉੱਥੇ ਆਪਾਂ ਐਂਡ ਕਰ ਦੇਣਾ ਆ। ਉਸ ਤੋਂ ਬਾਅਦ ਜਦੋਂ ਆਪਣਾ ਐਂਡ ਹੋ ਗਿਆ, ਆਹ ਥੱਲੇ ਇੱਕ ਯੂਨਿਟ ਵਾਲਾ ਆਪਸ਼ਨ ਦਿਖਦਾ ਆ, ਆਪਾਂ ਉਹਦੇ 'ਤੇ ਮੁੜ ਕੇ ਕਲਿੱਕ ਕਰਨਾ ਆ ਤੇ ਉਹਨੇ ਆਪਾਂ ਨੂੰ ਦੱਸ ਦੇਣਾ ਵੀ ਇਹ ਇੰਨੇ ਮਰਲੇ ਆ ਜਾਂ ਇੰਨੇ ਕਨਾਲ ਆ। ਬਿਲਕੁਲ ਸਿੰਪਲ ਜਿਹੀ ਐਪ ਆ, ਅਨਪੜ੍ਹ ਬੰਦਾ ਵੀ ਚਲਾ ਸਕਦਾ। ਆਹ ਦੇਖੋ, ਆਪਣਾ ਜ਼ੂਮ ਹੋਇਆ ਜਿਹੜਾ, ਟੇਢੀ ਜਿਹੀ ਕਿਆਰੀ ਆ ਆਪਣੀ ਤੇ ਟੇਢਾ ਜਿਹਾ ਹੁਣ, ਪਰ ਜਿੱਦਾਂ ਦਾ ਮਰਜ਼ੀ ਥਾਂ ਹੋਵੇ ਮਿਣਤੀ ਕਰ ਦਿੰਦਾ ਆ। ਤੇ ਇਹ ਆਪਣਾ 28.5 ਮਰਲੇ ਤੋਂ ਥੋੜ੍ਹਾ ਜਿਹਾ ਵੱਧ ਇਹ ਥਾਂ ਸੀਗਾ। ਧੰਨਵਾਦ ਜੀ।